ਸਕੂਲ ਦੇ ਵਿੱਚ ਜਿਹੜੇ ਹੈਗੇ ਆ ਪ੍ਰੀਤ ਨਗਰ ਦੀ ਬਸਤੀ, ਜੋ ਕਿ ਅੱਜੋਵਾਲ ਪਿੰਡ ਦੇ ਵਿੱਚ ਹੈਗੀ ਆ, ਉਹਨਾਂ ਦੇ ਬੱਚੇ ਇੱਥੇ ਪੜ੍ਹਦੇ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਸਕੂਲ ਇਸ ਬਸਤੀ ਦੇ ਲਈ ਇੱਕ ਵਰਦਾਨ ਦੇ ਰੂਪ ਦੇ ਵਿੱਚ ਕੰਮ ਕਰ ਰਿਹਾ ਹੈ, ਕਿਉਂਕਿ ਬਿਲਕੁਲ ਇਹਨਾਂ ਦੀ ਜਿਹੜੀ ਘਰਾਂ ਦੇ ਨਜ਼ਦੀਕ ਹੀ ਸਕੂਲ ਹੈਗਾ ਆ। ਟਰਸਟ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਤਿੰਨ ਕਮਰੇ ਬਣਾ ਕੇ ਇਸ ਸਕੂਲ ਨੂੰ ਫ੍ਰੀ ਆਫ ਕਾਸਟ ਦਿੱਤੇ ਸੀਗੇ ਕਿ ਇੱਥੇ pre nursery, L K G, U K G ਦੀ ਕਲਾਸਾਂ ਲੱਗਣਗੀਆਂ ਅਤੇ ਹੁਣ ਵੀ ਉੱਥੇ ਉਹ ਕਲਾਸਾਂ ਲੱਗਦੀਆਂ ਹੈਗੀਆਂ। ਟਰਸਟ ਵੱਲੋਂ ਜਿਹੜੇ ਫਿਲਹਾਲ ਚੱਲਦਾ ਪਿਆ ਹੈਗਾ, ਹਾਲੇ ਪਿਛਲੇ ਤਿੰਨ ਸਾਲਾਂ ਤੋਂ ਚੱਲਦਾ ਪਿਆ ਹੈਗਾ, ਉਹ ਫਿਫਥ ਕਲਾਸ ਦੇ ਬੱਚਿਆਂ ਨੂੰ ਜਿਹੜਾ ਨਵੋਦਿਆ ਵਿਦਿਆਲੇ, ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਸਪੈਸ਼ਲ ਕੋਚਿੰਗ ਦਿੱਤੀ ਜਾ ਰਹੀ ਹੈ, ਜਿਹਦੇ ਲਈ ਕਿ ਇੱਕ ਯੋਗ teacher, M S C mathematics teacher hire ਕੀਤਾ ਹੋਇਆ, ਜਿਸ ਨੂੰ ਕਿ ਤਨਖਾਹ ਟਰਸਟ ਵੱਲੋਂ ਹੀ ਦਿੱਤੀ ਜਾ ਰਹੀ ਹੈ।
ਗੁਰੂ ਨਾਨਕ ਐਜੂਕੇਸ਼ਨ ਇੰਟਰਨੈਸ਼ਨਲ ਟਰਸਟ ਵੱਲੋਂ, ਜਿਹੜੀ ਕਿ ਸਰਕਾਰੀ ਐਲੀਮੈਂਟਰੀ ਸਕੂਲ ਪ੍ਰੀਤਨਗਰ ਨਾਲ ਕਾਫੀ ਪਿਛਲੇ ਸਮੇਂ ਤੋਂ ਜੁੜੀ ਹੋਈ ਹੈ, ਤੇ ਉਹਨਾਂ ਨੇ ਬਹੁਤ ਇੱਥੇ ਯੋਗਦਾਨ ਪਾਇਆ ਸਕੂਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਈ।
ਤੁਹਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ?
ਹਾਂਜੀ, ਇੱਥੇ ਪੜ੍ਹੇ ਮੇਰੇ ਬੱਚੇ। ਪਹਿਲੇ ਦੋ ਪੜ੍ਹੇ ਸੀ, ਹੁਣ ਇੱਕ ਪੜ੍ਹਦਾ ਪਿਆ।
ਅੱਛਾ ਜੀ।
ਹਾਂਜੀ, ਉਹ ਅੱਗੇ ਚੱਲ ਗਏ। ਇਹਨਾਂ ਦੀ ਮਿਹਰਬਾਨੀ ਨਾਲ ਸਾਰਾ ਕੁਛ ਹੋਇਆ। ਪਹਿਲੇ ਸਾਡੇ ਬੱਚੇ ਸਕੂਲ ਇੰਨਾ ਨਹੀਂ ਆਉਂਦੇ ਸੀਗੇ, ਹੁਣ ਇਹ ਸਮਝਾਉਂਦੇ ਆ ਸਾਨੂੰ, ਪੜ੍ਹਾਈ ਬਾਰੇ ਸਾਨੂੰ ਦੱਸਦੇ ਆ ਵੀ ਪੜ੍ਹਨਾ ਬਹੁਤ ਜ਼ਰੂਰੀ ਆ, ਤਾਂ ਅਸੀਂ ਪੜ੍ਹਦੇ ਬੱਚਿਆਂ ਨੂੰ ਸਕੂਲ ਭੇਜਦੇ ਆ ਅਤੇ ਅੱਗੇ ਦੀ ਕਾਫੀ ਫਾਇਦਾ ਹੋ ਗਿਆ ਸਾਡੇ ਬੱਚਿਆਂ ਨੂੰ। ਥੋੜ੍ਹਾ ਬੋਲਣ ਦਾ ਵੀ ਸਾਰਾ ਕੁਛ ਢੰਗ ਆਉਂਦਾ ਜਾਂਦਾ, ਕਿ ਪੜ੍ਹਾਈ 'ਚ ਵੀ ਥੋੜ੍ਹਾ ਧਿਆਨ ਕਰਦੇ ਆ। ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰੀਆ ਕਰਦੇ ਆ ਵੀ ਸਾਡੀ ਸਾਡੇ ਬੱਚਿਆਂ ਦਾ ਜਿਹੜਾ ਅੱਗੇ ਤੋਂ ਅੱਗੇ ਸੋਚਦੇ ਆ, ਬਹੁਤ ਸੋਚਦੇ ਆ ਸਕੂਲਾਂ ਦੇ ਬਾਰੇ, ਵਰਦੀਆਂ, ਕੁਛ ਵੀ ਸਾਨੂੰ ਮੁਸ਼ਕਿਲ ਹੋਵੇ ਤਾਂ ਉਹਨਾਂ ਨੇ ਕਿਹਾ ਆ ਬਹਾਦਰ ਸਰ ਨੇ ਵੀ ਮੈਨੂੰ ਦੱਸਣਾ, ਅਸੀਂ ਦੱਸਦੇ ਉਹਨਾਂ ਨੂੰ, ਉਹ ਸਾਡੀ ਮੁਸ਼ਕਿਲ ਹੱਲ ਕਰਦੇ ਆ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਜਿਹੜੇ ਦ੍ਰਿਸ਼ ਇਸ ਵਕਤ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਹ ਕੋਈ ਨਿੱਜੀ ਸਕੂਲ ਦੇ ਨਹੀਂ, ਬਲਕਿ ਇਹ ਹੈ ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਵਿੱਚ ਪੈਂਦੇ ਪ੍ਰੀਤ ਨਗਰ ਦੇ ਐਲੀਮੈਂਟਰੀ ਸਕੂਲ ਦੇ ਦ੍ਰਿਸ਼। ਦੱਸ ਦਈਏ ਕਿ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨਲ ਟਰਸਟ ਯੂਕੇ ਵੱਲੋਂ ਜਿੱਥੇ ਵੱਖ-ਵੱਖ ਸ਼ਹਿਰਾਂ ਵਿੱਚ ਝੁੱਗੀ ਝੌਂਪੜੀ ਵਿੱਚ ਰਹਿਣ ਵਾਲੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਕਾਰਜਸ਼ੀਲ ਉੱਦਮ ਕੀਤੇ ਜਾ ਰਹੇ ਨੇ, ਉੱਥੇ ਹੀ ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਦੇ ਪ੍ਰੀਤ ਨਗਰ ਮੁਹੱਲੇ ਦੇ ਐਲੀਮੈਂਟਰੀ ਸਕੂਲ ਵਿੱਚ ਵੀ ਲਗਾਤਾਰ ਬੱਚਿਆਂ ਨੂੰ ਪੜ੍ਹਾਈ ਨਾਲ ਜੋੜਨ ਅਤੇ ਉਹਨਾਂ ਦੇ ਚੰਗੇ ਭਵਿੱਖ ਦੀ ਸਿਰਜਣਾ ਦੀ ਕਾਮਨਾ ਕਰਦਿਆਂ ਇਸ ਟਰਸਟ ਦੇ ਨੁਮਾਇੰਦਿਆਂ ਵੱਲੋਂ ਸਰਕਾਰ ਅਤੇ ਸਕੂਲ ਸਟਾਫ ਨਾਲ ਮਿਲ ਕੇ ਸਾਂਝੇ ਤੌਰ ਤੇ ਯਤਨ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਇਸ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਜ਼ਿਆਦਾਤਰ ਸਿਕਲੀਗਰ ਸਿੱਖਾਂ ਦੇ ਬੱਚੇ ਪੜ੍ਹਦੇ ਨੇ ਅਤੇ ਪਹਿਲਾਂ ਹੀ ਇਸ ਸਕੂਲ ਵਿੱਚ ਬੱਚਿਆਂ ਦੀ ਗਿਣਤੀ ਨਾ ਮਾਤਰ ਸੀ, ਪਰੰਤੂ ਸਕੂਲ ਦੇ ਸਟਾਫ ਅਤੇ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਯੂਕੇ ਦੇ ਯਤਨਾਂ ਸਦਕਾ ਇਹਨਾਂ ਝੁੱਗੀ ਝੌਂਪੜੀ ਵਿੱਚ ਰਹਿ ਕੇ ਆਰਥਿਕ ਤੰਗੀਆਂ ਭਰੀ ਜ਼ਿੰਦਗੀ ਜਿਊ ਰਹੇ ਮਾਪਿਆਂ ਨੂੰ ਸਿੱਖਿਆ ਦੇ ਮਹੱਤਵ ਤੋਂ ਜਾਣੂ ਕਰਵਾਇਆ, ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਸਕੂਲ ਵਿੱਚ ਮਾਪਿਆਂ ਵੱਲੋਂ ਬੱਚਿਆਂ ਨੂੰ ਭੇਜਿਆ ਜਾਣ ਲੱਗਿਆ ਤੇ ਬੱਚਿਆਂ ਦੀ ਗਿਣਤੀ ਵੀ ਹੌਲੀ-ਹੌਲੀ ਇਸ ਸਕੂਲ ਵਿੱਚ ਵੱਧ ਰਹੀ ਹੈ। ਇਸ ਟਰਸਟ ਵੱਲੋਂ ਇਹ ਬੀੜਾ ਚੁੱਕਿਆ ਗਿਆ ਹੈ ਕਿ ਇਹਨਾਂ ਬੱਚਿਆਂ ਨੂੰ ਉੱਚ ਵਿੱਦਿਆ ਹਾਸਲ ਕਰਵਾਉਣ ਤੱਕ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਸਕੇ। ਇਸੇ ਲੜੀ ਤਹਿਤ ਅੱਜ ਇਸ ਸਕੂਲ ਵਿੱਚ ਇੱਕ ਸਕੂਲ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜਿੱਥੇ ਟਰਸਟ ਦੇ ਨੁਮਾਇੰਦੇ ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਨੇ ਅਤੇ ਰਚਨਾ ਕੌਰ ਪਹੁੰਚੇ, ਉੱਥੇ ਹੀ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਜ਼ਿਲ੍ਹਾ ਉਪ ਸਿੱਖਿਆ ਅਫਸਰ ਐਲੀਮੈਂਟਰੀ ਸਰਦਾਰ ਸੁਖਵਿੰਦਰ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਹੁਸ਼ਿਆਰਪੁਰ ਤੋਂ ਐਲੀਮੈਂਟਰੀ ਸਕੂਲ ਦੇ ਜ਼ਿਲ੍ਹਾ ਉਪ ਸਿੱਖਿਆ ਅਫਸਰ ਸਰਦਾਰ ਸੁਖਵਿੰਦਰ ਸਿੰਘ ਹੁਣਾਂ ਨੇ ਦੱਸਿਆ ਕਿ ਹੁਸ਼ਿਆਰਪੁਰ ਦੇ ਪਿੰਡ ਫਲਾਹੀ ਵਿੱਚ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਬੱਚਿਆਂ ਦੀ ਬਾਰ੍ਹਵੀਂ ਤੱਕ ਮੁਫਤ ਪੜ੍ਹਾਈ ਅਤੇ ਰਿਹਾਇਸ਼ ਦੇ ਪ੍ਰਬੰਧ ਨੇ, ਪਰ ਇਸ ਦਾ ਲਾਹਾ ਲੈਣ ਲਈ ਇੱਕ ਪ੍ਰੀਖਿਆ ਦੇਣਾ ਲਾਜ਼ਮੀ ਹੁੰਦਾ ਹੈ ਅਤੇ ਇਸ ਟੈਸਟ ਦੀ ਤਿਆਰੀ ਕਰਵਾਉਣ ਲਈ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਯੂਕੇ ਵੱਲੋਂ ਇਸ ਸਕੂਲ ਵਿੱਚ ਇੱਕ ਵੱਖਰੇ ਅਧਿਆਪਕ ਦਾ ਪ੍ਰਬੰਧ ਕੀਤਾ ਹੈ, ਜੋ ਸਕੂਲੀ ਸਮੇਂ ਤੋਂ ਬਾਅਦ ਬੱਚਿਆਂ ਨੂੰ ਇਸ ਟੈਸਟ ਸੰਬੰਧੀ ਮੁਫਤ ਪੜ੍ਹਾਈ ਦਾ ਲਾਹਾ ਲੈਣ ਲਈ ਜ਼ਰੂਰੀ ਟੈਸਟ ਪਾਸ ਕਰਨ ਦੀ ਤਿਆਰੀ ਕਰਵਾਉਣਗੇ। ਉਹਨਾਂ ਕਿਹਾ ਕਿ ਜਲਦ ਹੀ ਸਰਕਾਰ ਵੱਲੋਂ ਵੀ ਟਰਸਟ ਦੇ ਉੱਦਮ ਅਤੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਵੱਲੋਂ ਮਿਲੇ ਭਰਵੇਂ ਹੁੰਗਾਰੇ ਦੇ ਚਲਦਿਆਂ ਕਈ ਨਵੇਂ ਪ੍ਰੋਜੈਕਟ ਇਸ ਸਕੂਲ ਨੂੰ ਦਿੱਤੇ ਜਾਣਗੇ ਅਤੇ ਇਸ ਸਕੂਲ ਦੀ ਨੁਹਾਰ ਵਿੱਚ ਹੋਰ ਚਾਰ ਚੰਦ ਲੱਗ ਜਾਣਗੇ। ਇਸ ਮੌਕੇ ਟਰਸਟ ਦੇ ਆਗੂ ਰਚਨਾ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਹੈ ਕਿ ਹਰ ਲੋੜਵੰਦ ਪਰਿਵਾਰ ਦੇ ਬੱਚੇ ਪੜ੍ਹ ਲਿਖ ਕੇ ਸੂਬੇ ਅਤੇ ਦੇਸ਼ ਦਾ ਨਾਮ ਰੌਸ਼ਨ ਕਰਨ।
ਇਸ ਦੇ ਨਾਲ ਹੀ ਸਕੂਲ ਸਟਾਫ ਦੇ ਨਾਲ ਮਿਲ ਕੇ ਉਹਨਾਂ ਵੱਲੋਂ ਮਾਪਿਆਂ ਨੂੰ ਬੱਚਿਆਂ ਦੇ ਸਿੱਖਿਅਤ ਹੋਣ ਦੇ ਫਾਇਦਿਆਂ ਬਾਰੇ ਜਾਣੂ ਕਰਵਾ ਕੇ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਾਈ ਕਰਨ ਲਈ ਦਾਖਲਾ ਲੈਣ ਵਾਸਤੇ ਵੀ ਪ੍ਰੇਰਿਤ ਕੀਤਾ ਜਾਂਦਾ ਹੈ। ਇਸ ਮੌਕੇ ਬੱਚਿਆਂ ਦੇ ਮਾਪਿਆਂ ਨੇ ਟਰਸਟ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਟਰਸਟ ਵੱਲੋਂ ਕੀਤੇ ਉਦਮਾਂ ਸਦਕਾ ਹੀ ਉਹਨਾਂ ਨੂੰ ਪੜ੍ਹਾਈ ਦੀ ਮਹੱਤਤਾ ਬਾਰੇ ਪਤਾ ਲੱਗਿਆ ਅਤੇ ਹੁਣ ਉਹ ਇਹੀ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਜਾਣ ਅਤੇ ਉਹਨਾਂ ਦੇ ਆਰਥਿਕ ਹਾਲਾਤ ਵੀ ਸੁਧਰਨ ਤੇ ਇਸ ਦੇ ਨਾਲ ਹੀ ਉਹਨਾਂ ਦੇ ਬੱਚੇ ਜ਼ਿਲ੍ਹੇ ਹੀ ਨਹੀਂ ਬਲਕਿ ਸੂਬੇ ਅਤੇ ਦੇਸ਼ ਦਾ ਨਾਮ ਵੀ ਦੁਨੀਆ ਵਿੱਚ ਰੌਸ਼ਨ ਕਰਨ। ਇਸ ਮੌਕੇ ਤੇ ਕਿਸਾਨ ਆਗੂ ਓਂਕਾਰ ਸਿੰਘ ਧਾਮੀ ਦੇ ਨਾਲ ਨਾਲ ਜਤਿੰਦਰ ਕੌਰ, ਗੁਰਪ੍ਰੀਤ ਸਿੰਘ, ਪ੍ਰੀਤਮ ਸਿੰਘ, ਪ੍ਰਿੰਸੀਪਲ ਪ੍ਰਵੀਨ ਕੁਮਾਰ ਅਤੇ ਸਮੂਹ ਸਟਾਫ ਦੇ ਨਾਲ ਨਾਲ ਵਿਦਿਆਰਥੀਆਂ ਦੇ ਮਾਪੇ ਵੀ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ ਕੀ ਕੁਝ ਕਿਹਾ ਟਰਸਟ ਦੇ ਆਗੂਆਂ ਨੇ ਅਤੇ ਸਕੂਲ ਪ੍ਰਿੰਸੀਪਲ ਸਾਹਿਬ ਨੇ ਕਿਹੜੀਆਂ-ਕਿਹੜੀਆਂ ਦਿੱਤੀਆਂ ਜਾਣਕਾਰੀਆਂ।
ਮੈਂ ਸੁਖਵਿੰਦਰ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਐਲੀਮੈਂਟਰੀ ਹੁਸ਼ਿਆਰਪੁਰ।
ਜੀ ਸਰ, ਅੱਜ ਇੱਥੇ ਅ, ਪਹੁੰਚੇ ਹਾਂ, ਕਿਹੋ ਜਿਹਾ ਲੱਗ ਰਿਹਾ ਤੇ ਕੀ ਪ੍ਰੋਗਰਾਮ ਸੀ ਸਰ?
ਅੱਜ ਗੁਰੂ ਨਾਨਕ ਐਜੂਕੇਸ਼ਨ ਇੰਟਰਨੈਸ਼ਨਲ ਟਰਸਟ ਵੱਲੋਂ, ਜਿਹੜੀ ਕਿ ਸਰਕਾਰੀ ਐਲੀਮੈਂਟਰੀ ਸਕੂਲ ਪ੍ਰੀਤਨਗਰ ਨਾਲ ਕਾਫੀ ਪਿਛਲੇ ਸਮੇਂ ਤੋਂ ਜੁੜੀ ਹੋਈ ਆ, ਤੇ ਉਹਨਾਂ ਨੇ ਬਹੁਤ ਇੱਥੇ ਯੋਗਦਾਨ ਪਾਇਆ ਸਕੂਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਈ।
ਜੀ ਸਰ। ਜੀ।
ਤੇ ਅੱਜ ਸੰਸਥਾ ਵੱਲੋਂ ਜਵਾਹਰ ਨਵੋ ਨਵੋਦਿਆ ਵਿਦਿਆਲਿਆ ਦੇ ਬੱਚਿਆਂ ਦੀ ਤਿਆਰੀ ਕਰਾਉਣ ਵਾਸਤੇ,
ਜੀ।
ਖਾਸ ਕਰਕੇ ਇਸ ਸਕੂਲ ਦੇ ਪੰਦਰਾਂ ਬੱਚੇ ਜਿਹੜੇ ਨੇ ਪੰਜਵੀਂ 'ਚ ਪੜ੍ਹਦੇ ਨੇ, ਉਹਨਾਂ ਨੂੰ ਵਾਧੂ ਕੋਚਿੰਗ ਦੇ ਕੇ ਤਾਂ ਜੋ ਉਹ ਜਵਾਹਰ ਨਵੋਦਿਆ ਦਾ ਜਿਹੜਾ ਟੈਸਟ ਆਸਾਨੀ ਨਾਲ ਪਾਸ ਕਰ ਸਕਣ ਅਤੇ ਉੱਥੇ ਦਾਖਲਾ ਲੈ ਸਕਣ, ਉਸ ਉੱਦਮ ਲਈ ਇਹ ਸੰਸਥਾ ਨੇ ਯੋਗਦਾਨ ਪਾ ਪਾ ਰਹੀ ਆ।
ਜੀ। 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 ਜੀ।
ਅਤੇ ਇੱਕ ਅਧਿਆਪਕ ਜਿਹੜਾ ਇਹਨਾਂ ਨੇ ਇੱਥੇ ਸਕੂਲ ਲਈ ਬੱਚਿਆਂ ਦੀ ਤਿਆਰੀ ਕਰਾਉਣ ਵਾਸਤੇ ਦਿੱਤਾ ਹੈ, ਅਤੇ ਉਹ ਸਕੂਲ ਟਾਈਮ ਤੋਂ ਬਾਅਦ ਬੱਚਿਆਂ ਨੂੰ ਜਿਹੜੀ ਆ ਤਿਆਰੀ ਕਰਾਉਣਗੇ ਅਤੇ ਬੱਚੇ ਆਪਣਾ ਟੈਸਟ ਪਾਸ ਕਰਕੇ ਜਵਾਹਰ ਨਵੋਦਿਆ ਵਿੱਚ ਦਾਖਲਾ ਲੈਣ ਲਈ ਕਾਬਲ ਹੋ ਜਾਣਗੇ।
ਜੀ। ਜੀ। ਜੀ।
ਸੋ ਇਹ ਸੰਸਥਾ ਦਾ ਬਹੁਤ ਵਧੀਆ ਉੱਦਮ ਹੈ।
ਜੀ।
ਪਿਛਲੇ ਸਮੇਂ 'ਚ ਵੀ ਇਹਨਾਂ ਨੇ ਕੀਤਾ ਸੀ, ਹੁਣ ਵੀ ਅੱਗੇ ਇਹ ਕਰ ਰਹੇ ਨੇ।
ਜਵਾਹਰ ਨਵੋਦਿਆ ਦਾ ਜਿਹੜੀ ਤਿਆਰੀ ਹੈ, ਉਹ ਕਿਸ ਤਰ੍ਹਾਂ ਅ, ਦੀ ਤਿਆਰੀ ਕਿੰਨੀ ਕੁ ਟਫ ਰਹਿੰਦੀ ਹੈ ਤੇ ਕਿਹੋ ਜਿਹੀਆਂ ਜਿਹੜੀਆਂ ਅ, ਮੁਸ਼ਕਲਾਂ ਦਰਪੇਸ਼ ਆਉਂਦੀਆਂ ਹੈਗੀਆਂ?
ਮੁਸ਼ਕਲਾਂ ਵੀ ਐਕਸਟਰਾ ਬੱਚਿਆਂ ਨੂੰ ਥੋੜ੍ਹੀ ਤਿਆਰੀ ਕਰਾਉਣੀ ਪੈਂਦੀ, ਕੋਈ ਕੰਪੀਟੀਸ਼ਨ ਹੁੰਦਾ ਆ। ਸਾਡਾ ਹੁਸ਼ਿਆਰਪੁਰ ਵਿੱਚ ਜਵਾਹਰ ਨਵੋਦਿਆ ਫਲਾਹੀ ਚੱਲ ਰਿਹਾ, ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੀ ਬੱਚੇ ਜਿਹੜੇ ਆ ਉਹ ਦਾਖਲਾ ਉਹਨਾਂ ਨੂੰ ਮਿਲਦਾ ਆ।
ਜੀ। ਜੀ।
ਸਾਡੀ ਦੋ ਦਿਨ ਪਹਿਲਾਂ ਹੀ ਜ਼ਿਲ੍ਹੇ ਦੀ ਮੀਟਿੰਗ ਵੀ ਹੋਈ ਆ ਅਤੇ ਸਾਡੇ ਸਭ ਤੋਂ ਵੱਡੀ ਖਾਸੀਅਤ ਇਹ ਗੱਲ ਆ ਕਿ ਸਾਡੇ ਜਿਹੜੇ ਸਾਰੇ ਜ਼ਿਲ੍ਹੇ ਦੇ ਬੀ ਪੀ ਓ ਸਾਹਿਬਾਨ ਨੇ, ਸੀ ਐਚ ਟੀ ਸਾਹਿਬਾਨ ਨੇ ਅਤੇ ਅਧਿਆਪਕ ਜਿਹੜੇ ਪੂਰਾ ਸਹਿਯੋਗ ਕਰਕੇ ਬੱਚਿਆਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕਰਾ ਰਹੇ ਨੇ।
ਜੀ। ਜੀ। ਜੀ।
ਤਾਂ ਕਿਉਂਕਿ ਕੁਦਰਤੀ ਆ ਵੀ ਜੇ ਬੱਚੇ ਨੂੰ ਐਕਸਟਰਾ ਕੋਚਿੰਗ ਮਿਲ ਜਾਊਗੀ ਤਾਂ ਬੱਚਾ ਆਪਣਾ ਐਗਜ਼ਾਮ ਜਿਹੜਾ ਬੜੀ ਆਸਾਨੀ ਨਾਲ ਉਹ ਉਹ ਪੂਰਾ ਕਰ ਸਕਦਾ ਅਤੇ ਉਹਦੀ ਪ੍ਰਾਪਤੀ ਦੇ ਨਾਲ ਉਹ ਉਹਨੂੰ ਉੱਥੇ ਦਾਖਲਾ ਮਿਲ ਸਕਦਾ।
ਤੇ ਜਵਾਹਰ ਨਵੋਦਿਆ ਦੇ ਵਿੱਚ ਜੇ ਦਾਖਲਾ ਮਿਲਦਾ, ਉਹਦੇ ਕੀ ਲਾਭ ਵਿਦਿਆਰਥੀ ਨੂੰ ਹੁੰਦੇ ਨੇ ਭਵਿੱਖ ਦੇ ਵਿੱਚ?
ਭਵਿੱਖ ਵਿੱਚ ਬੱਚੇ ਨੂੰ ਲਾਭ ਆ, ਕਿਉਂਕਿ ਉੱਥੇ ਪੜ੍ਹਾਈ ਬਿਲਕੁਲ ਮੁਫਤ ਆ ਤੇ ਉੱਥੇ ਪ੍ਰੈਕਟੀਕਲੀ ਬੱਚਿਆਂ ਨੂੰ, ਉੱਥੇ ਰਿਹਾਇਸ਼ੀ ਸਕੂਲ ਆ ਉਹ, ਉੱਥੇ ਨੂੰ ਸਾਰਾ ਬੱਚੇ ਨੂੰ ਖਾਣੇ ਤੱਕ ਦਾ ਜੋ ਵੀ ਸਾਰਾ ਪ੍ਰਬੰਧ ਉਹ ਸਰਕਾਰ ਵੱਲੋਂ ਕੀਤਾ ਜਾਂਦਾ ਤੇ ਪੜ੍ਹਾਈ ਦੀ ਕੁਆਲਿਟੀ ਆਫ ਐਜੂਕੇਸ਼ਨ ਜਿਹੜੀ ਉੱਥੇ ਬਿਹਤਰ ਹੈ।
ਕਿਹੜੀ ਜਮਾਤ ਤੱਕ ਪੜ੍ਹਾਈ ਉੱਥੇ ਫ੍ਰੀ ਰਹਿੰਦੀ ਹੈ ਜੀ?
ਪਲੱਸ ਟੂ ਤੱਕ ਚੱਲਦੀ ਪੜ੍ਹਾਈ ਉੱਥੇ, ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਹਰ ਸਟਰੀਮ ਉੱਥੇ ਬੱਚੇ ਨੂੰ ਅਪਲਾਈ ਹੁੰਦਾ।
ਠੀਕ। ਤੇ ਅੱਜ ਤੁਸੀਂ ਅ, ਜਾਣਕਾਰੀ ਵੀ ਦੇ ਰਹੇ ਸੀਗੇ ਅ, ਅ, ਸੰਬੋਧਨ ਕਰਨ ਦੌਰਾਨ ਕਿ ਸਕੂਲ ਆਫ ਹੈਪੀਨੈਸ ਦੇ ਵਿੱਚ ਵੀ ਸਕੂਲ ਦਾ ਨਾਮ ਆਇਆ ਹੈਗਾ, ਉਹਦੇ ਬਾਰੇ ਵੀ ਜੇਕਰ ਕੋਈ ਜਾਣਕਾਰੀ ਦੇਣਾ ਚਾਹੋ ਤਾਂ।
ਹਾਂਜੀ, ਇਹ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਡਿਪਾਰਟਮੈਂਟ ਵੱਲੋਂ ਨੌ ਸਕੂਲ ਸਿਲੈਕਟ ਹੋਏ, ਜਿਨ੍ਹਾਂ ਵਿੱਚ ਪ੍ਰੀਤ ਨਗਰ ਵੀ ਸਿਲੈਕਟ ਹੋਇਆ।
ਇਹ
ਆਉਣ ਵਾਲੇ ਸਮੇਂ 'ਚ ਇਹ ਸਕੂਲ ਆਫ ਹੈਪੀਨੈਸ ਦਾ ਸਰਕਾਰ ਵੱਲੋਂ ਕੰਮ ਇੱਥੇ ਸ਼ੁਰੂ ਕੀਤਾ ਜਾਣਾ,
ਠੀਕ ਹੈ ਜੀ। ਤੇ ਸੰਸਥਾ ਵੱਲੋਂ ਜਿਹੜਾ ਮਿਲ ਰਿਹਾ ਇਹ ਇਹ- ਇਹ ਜਿਹੜਾ ਉੱਦਮ ਇਹਨਾਂ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਉਹਦੇ ਨਾਲ ਕਿੰਨਾ ਕੁ ਲਾਭ ਲੱਗਦਾ ਕਿ ਵਿਦਿਆਰਥੀਆਂ ਨੂੰ ਹੋ ਰਿਹਾ ਤੇ ਭਵਿੱਖ ਵਿੱਚ ਹੋਰ ਹੋ ਸਕਦਾ?
ਕਿਉਂਕਿ ਸਭ ਤੋਂ ਵੱਡੀ ਅਹਿਮ ਗੱਲ ਆ ਕਿ ਇਹ ਸਲਮ ਏਰੀਏ ਦਾ ਸਕੂਲ ਆ। ਇੱਥੇ ਬਹੁਤ ਜ਼ਿਆਦਾ ਲੋੜਵੰਦ ਬੱਚਿਆਂ ਨੂੰ ਇਸ ਗੱਲ ਲਈ ਸਹੂਲਤਾਂ ਦੇਣੀਆਂ ਤੇ ਉਹ ਸੰਸਥਾ ਇਸ ਗੱਲ ਲਈ ਪੂਰਾ ਯੋਗਦਾਨ ਪਾ ਰਹੀ ਹੈ। ਤੇ ਉਹ ਬੱਚੇ ਇੱਥੋਂ ਪੜ੍ਹ ਕੇ, ਜਿਸ ਤਰ੍ਹਾਂ ਸਾਨੂੰ ਦੱਸਿਆ ਜਾ ਰਿਹਾ ਸੀ ਕਿ ਬੱਚਾ ਸਾਡਾ ਇੰਜੀਨੀਅਰ ਵਿੱਚ ਵੀ ਇੱਥੋਂ ਦਾ ਪੜ੍ਹਿਆ ਹੋਇਆ ਦਾਖਲ ਹੋ ਗਿਆ, ਤੇ ਇੱਕ ਸੰਸਥਾ ਲਈ ਵੀ ਮਾਣ ਦੀ ਗੱਲ ਆ ਤੇ ਸਕੂਲ ਲਈ ਵੀ ਮਾਣ ਦੀ ਗੱਲ ਆ।
ਤੇ ਡਿਪਾਰਟਮੈਂਟ ਵੱਲੋਂ ਵੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤੁਸੀਂ ਸੰਬੋਧਨ ਕਰਦਿਆਂ ਦੱਸਿਆ ਕਿ ਹੋਰ ਅ, ਜਿਹੜੇ ਉੱਦਮ ਤੇ ਹੋਰ ਕਿਹੜੇ ਕਾਰਜ ਜਿਹੜੇ ਤੁਹਾਨੂੰ ਲੱਗਦਾ ਕਿ ਹੋਰ ਹੋਂਦ 'ਚ ਲਿਆਂਦੇ ਜਾਣ ਦੀ ਲੋੜ ਹੈ ਤੇ ਤੁਸੀਂ ਉਹਦੇ ਲਈ ਉੱਦਮ ਕਰੋਗੇ?
ਇਸੇ ਤਰ੍ਹਾਂ ਜਿੱਦਾਂ ਸਕੂਲ ਆਫ ਹੈਪੀਨੈਸ ਇੱਕ ਸਰਕਾਰ ਦਾ ਪ੍ਰੋਜੈਕਟ, ਡ੍ਰੀਮ ਪ੍ਰੋਜੈਕਟ ਆ। ਪਹਿਲਾਂ ਸਕੂਲ ਆਫ ਐਮੀਨੈਂਸ ਜਿਹੜੇ ਸੈਕੰਡਰੀ ਵਿਭਾਗ 'ਚ ਕੀਤੇ ਸੀ ਤੇ ਸਕੂਲ ਆਫ ਹੈਪੀਨੈਸ ਐਲੀਮੈਂਟ ਵਿਭਾਗ ਦੇ ਵਿੱਚ ਸਰਕਾਰ ਕਰਨ ਜਾ ਰਹੀ ਆ। ਉਹਦੇ ਨਾਲ ਹਰ ਬੱਚੇ ਨੂੰ ਪ੍ਰੋਪਰਲੀ ਹਰ ਸਹੂਲਤ ਮਿਲੂਗੀ, ਟਰਾਂਸਪੋਰਟ ਦੀ ਫੈਸਿਲਿਟੀ ਵੀ ਪ੍ਰੋਵਾਈਡ ਹੋਊਗੀ। ਬਾਕੀ ਗਾਈਡਲਾਈਨ ਜਿਹੜੀਆਂ ਇੱਥੇ ਸਰਕਾਰ ਵੱਲੋਂ ਹਲੇ ਆਉਣ ਵਾਲੇ ਦਿਨਾਂ ਵਿੱਚ ਜਾਰੀ ਹੋ ਜਾਣਗੀਆਂ।
ਤੇ ਬਹੁਤ ਸਾਰੀਆਂ ਸਹੂਲਤਾਂ ਸਰਕਾਰੀ ਅ, ਸਕੂਲਾਂ ਦੇ ਵਿੱਚ ਡਿਪਾਰਟਮੈਂਟ ਦੀਆਂ ਕੋਸ਼ਿਸ਼ਾਂ ਸਦਕਾ ਸਰਕਾਰ ਵੱਲੋਂ ਲਿਆਂਦੀਆਂ ਜਾ ਰਹੀਆਂ, ਸਹੂਲਤਾਂ 'ਚ ਵਾਧਾ ਕੀਤੇ ਜਾ ਰਿਹਾ। ਲੱਗਦਾ ਕਿ ਨਿੱਜੀ ਸਕੂਲਾਂ ਤੋਂ ਲੋਕਾਂ ਨੂੰ ਥੋੜ੍ਹਾ ਜਿਹਾ ਅ, ਸੋਚਣ ਦੀ ਲੋੜ ਹੈ ਕਿ ਸਰਕਾਰੀ ਸਕੂਲਾਂ ਵਿੱਚ ਬੱਚੇ ਜਿਹੜੇ ਪੜ੍ਹ ਲਿਖ ਕੇ ਉਹ ਉੱਚੇ ਮੁਕਾਮ ਪਹਿਲਾਂ ਵੀ ਹਾਸਲ ਕਰਦੇ ਆਏ ਤਾਂ ਹੁਣ ਹੋਰ ਵੀ ਜਿਹੜਾ ਉਹਦੇ ਵਿੱਚ ਵਾਧਾ ਹੋ ਸਕਦਾ।
ਹਾਂਜੀ ਹਾਂਜੀ, ਕਿਉਂਕਿ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਤੁਹਾਨੂੰ ਕਿ ਪਿਛਲੇ ਸਾਲ ਸਾਡੀ ਐਨਰੋਲਮੈਂਟ ਵਿੱਚ ਅਸੀਂ ਪੂਰੇ ਹੁਸ਼ਿਆਰਪੁਰ ਨੂੰ ਪੂਰੇ ਪੰਜਾਬ 'ਚੋਂ ਦੂਜੇ ਨੰਬਰ 'ਤੇ ਰਹੇ ਤੇ ਸਾਨੂੰ ਤਿੰਨ ਸਟੇਟ ਅਵਾਰਡ ਮਿਲੇ ਦਾਖਲੇ ਲਈ। ਇਸ ਸਾਲ ਵੀ ਸਾਡਾ ਜਿਹੜਾ ਦਾਖਲਾ ਮੁਹਿੰਮ ਚੱਲ ਰਹੀ ਆ, ਤਾਂ ਉਹਦੇ ਵਿੱਚ ਕਿਉਂਕਿ ਜੇ ਮਾਤਾ ਪਿਤਾ ਦਾ ਰੁਝਾਨ ਸਾਡੇ ਵੱਲ ਵਧਿਆ ਹੈ, ਤੇ ਇਸ ਵੇਲੇ ਵੀ ਆਪਾਂ ਪੂਰੇ ਪੰਜਾਬ 'ਚੋਂ ਦੂਜੇ ਨੰਬਰ 'ਤੇ ਚੱਲ ਰਹੇ ਹਾਂ।
ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ ਹੈਗੇ ਜੀ?
ਮੇਰਾ ਨਾਮ ਰਚਨਾ ਕੌਰ ਹੈ। ਮੈਂ ਗੌਰਮੈਂਟ ਪੋਲੀਟੈਕਨਿਕ ਕਾਲਜ ਤੋਂ ਬਤੌਰ ਪ੍ਰਿੰਸੀਪਲ ਦੋ ਹਜ਼ਾਰ ਤੇਈ ਦੇ ਵਿੱਚ ਰਿਟਾਇਰ ਹੋਈ ਹਾਂ। ਮੈਂ ਇੱਕ ਸਰਕਾਰੀ ਜੋਬ ਤੋਂ ਰਿਟਾਇਰ ਜ਼ਰੂਰ ਹੋ ਗਈ ਹਾਂ, ਪਰੰਤੂ ਮੈਂ ਉਸ ਤੋਂ ਬਾਅਦ ਇੱਕ ਸ ਸਮਾਜ ਸੇਵਾ ਦੇ ਰੂਪ ਦੇ ਵਿੱਚ ਗੁਰੂ ਨਾਨਕ ਐਜੂਕੇਸ਼ਨ ਇੰਟਰਨੈਸ਼ਨਲ ਟਰਸਟ ਯੂਕੇ ਦੀ ਨੁਮਾਇੰਦਾ ਬਣ ਕੇ ਇਸ ਸੰਸਥਾ ਦੇ ਵਿੱਚ ਆਉਂਦੀ ਹਾਂ, ਜੋ ਕਿ ਇਸ ਸਕੂਲ ਦੇ ਵਿੱਚ ਜਿਹੜੇ ਹੈਗੇ ਆ ਪ੍ਰੀਤ ਨਗਰ ਦੀ ਬਸਤੀ, ਜੋ ਕਿ ਅੱਜੋਵਾਲ ਪਿੰਡ ਦੇ ਵਿੱਚ ਹੈਗੀ ਆ, ਉਹਨਾਂ ਦੇ ਬੱਚੇ ਇੱਥੇ ਪੜ੍ਹਦੇ ਆ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਸਕੂਲ ਇਸ ਬਸਤੀ ਦੇ ਲਈ ਇੱਕ ਵਰਦਾਨ ਦੇ ਰੂਪ ਦੇ ਵਿੱਚ ਕੰਮ ਕਰ ਰਿਹਾ ਹੈ, ਕਿਉਂਕਿ ਬਿਲਕੁਲ ਇਹਨਾਂ ਦੀ ਜਿਹੜੀ ਘਰਾਂ ਦੇ ਨਜ਼ਦੀਕ ਹੀ ਸਕੂਲ ਹੈਗਾ ਆ ਔਰ ਸਕੂਲ ਨੂੰ ਵੀ ਇਹ ਕੀ ਫਾਇਦਾ ਹੈਗਾ ਆ, ਜਿਸ ਦਿਨ ਬੱਚਾ ਸਕੂਲ ਦੇ ਵਿੱਚ ਨਹੀਂ ਆਂਦਾ, ਸੋ ਟੀਚਰ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਕਈ ਵਾਰ ਉਹਨਾਂ ਦੇ ਘਰਾਂ ਦੇ ਵਿੱਚ ਵੀ ਰਿਸੈਸ ਵੇਲੇ ਜਾਂਦੇ ਹੈਗੇ ਆ ਪੁੱਛਣ ਦੇ ਲਈ ਕਿ ਤੁਹਾਡਾ ਅੱਜ ਬੱਚਾ ਕਿਉਂ ਨਹੀਂ ਆਇਆ। ਕਈ ਵਾਰੀ ਸੜਕਾਂ ਦੇ ਵਿੱਚ ਘੁੰਮਦੇ ਘੁੰਮਦੇ ਬੱਚਿਆਂ ਨੂੰ ਵੀ ਟੀਚਰ ਇੱਥੇ ਘੜੀਸ ਕੇ ਲੈ ਆਉਂਦੇ ਆ ਵੀ ਇੱਥੇ ਖੇਡ ਨਾ, ਚੱਲ ਚੱਲ ਕੇ ਕਲਾਸਾਂ ਲਾ।
ਤੇ ਕੀ ਲੱਗਦਾ ਕਿ ਸਲਮ ਏਰੀਆ ਹੈ, ਝੁੱਗੀ ਝੌਂਪੜੀ ਵਿੱਚ ਰਹਿਣ ਵਾਲੇ ਲੋਕ ਆ, ਅ, ਕਹਿ ਲਿਆ ਜਾਵੇ ਕਿ ਸਮੇਂ ਤੋਂ ਪਿੱਛੇ ਚੱਲ ਰਹੇ ਨੇ, ਇਹਨਾਂ ਨੂੰ ਟਰਸਟ ਨੇ ਅ, ਜਿਹੜਾ ਆ ਕਾਫੀ ਅ, ਜਿਹੜਾ ਇਹਨਾਂ ਨਾਲ ਤਾਲਮੇਲ ਕਰਕੇ ਇਹ ਸਕੂਲ ਤੱਕ ਬੱਚਿਆਂ ਨੂੰ ਲੈ ਕੇ ਆਏ। ਕਿਹੋ ਜਿਹੀਆਂ ਕੋਸ਼ਿਸ਼ਾਂ ਸੀ ਤੇ ਕਿੰਨੀਆਂ ਕੁ ਮੁਸ਼ਕਲਾਂ ਸੀ ਤੇ ਕਿੰਨਾ ਕੁ ਬੂਰ ਪਿਆ ਕੋਸ਼ਿਸ਼ਾਂ ਤੇ?
ਦੇਖੋ, ਜਿਹੜੀ ਬਸਤੀ ਦੇ ਵਿੱਚ ਇਹ ਬੱਚੇ ਰਹਿ ਰਹੇ ਨੇ ਅਤੇ ਉਹਨਾਂ ਦੇ ਮਾਂ-ਪਿਓ, ਉਹਨਾਂ ਨੂੰ ਐਜੂਕੇਸ਼ਨ ਦੇ ਮਹੱਤਤਾ ਬਾਰੇ ਬਿਲਕੁਲ ਨਹੀਂ ਪਤਾ ਹੈਗਾ। ਜਦੋਂ ਤੋਂ ਇਹ ਟਰਸਟ ਸਕੂਲ ਦੇ ਵਿੱਚ ਤੇ ਇਸ ਬਸਤੀ ਦੇ ਵਿੱਚ ਆਉਣਾ ਸ਼ੁਰੂ ਕੀਤਾ ਹੈਗਾ ਆ, ਇਹਨਾਂ ਨੂੰ ਲਗਾਤਾਰ ਟਰਸਟ ਦੀ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਪੜ੍ਹ ਲਓ ਤੇ ਪੜ੍ਹ ਕੇ ਹੀ ਤੁਹਾਡਾ ਪਾਰ ਉਤਾਰਾ ਹੋਣਾ ਹੈਗਾ, ਅਦਰਵਾਈਜ਼ ਨਹੀਂ ਹੋਣਾ। ਸੋ ਟਰਸਟ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਤਿੰਨ ਕਮਰੇ ਬਣਾ ਕੇ ਇਸ ਸਕੂਲ ਨੂੰ ਫ੍ਰੀ ਆਫ ਕਾਸਟ ਦਿੱਤੇ ਸੀਗੇ ਕਿ ਇੱਥੇ pre nursery, L K G, U K G ਦੀ ਕਲਾਸਾਂ ਲੱਗਣਗੀਆਂ ਅਤੇ ਹੁਣ ਵੀ ਉੱਥੇ ਉਹ ਕਲਾਸਾਂ ਲੱਗਦੀਆਂ ਹੈਗੀਆਂ। ਇੱਥੇ ਸਕੂਲ ਦੇ ਵਿੱਚ ਜਿਹੜਾ ਸੀਗਾ ਉਹ ਪਾਣੀ ਜਿਹੜਾ ਸੀਗਾ ਉਹ ਸਮੇਂ ਸਿਰ ਆਉਂਦਾ ਹੁੰਦਾ ਸੀਗਾ, ਪਾਣੀ ਦੀ ਬੜੀ ਸਮੱਸਿਆ ਸੀਗੀ, ਕਿਚਨ ਦੇ ਵਿੱਚ ਪਾਣੀ ਨਹੀਂ ਸੀਗਾ। ਸੋ ਟਰਸਟ ਨੇ ਬਾਹਰੋਂ ਮੇਨ ਲਾਈਨ ਤੋਂ ਹੀ ਇੱਕ ਪਾਈਪ ਲਾ ਕੇ ਇੱਥੇ ਤੱਕ ਲੈ ਆਂਦੀ ਹੈਗੀ ਆ, ਜਿਹਦੇ ਨਾਲ ਕਿ ਹੁਣ ਲਗਾਤਾਰ ਸਕੂਲ ਦੇ ਵਿੱਚ ਚੌਵੀ ਘੰਟੇ ਪਾਣੀ ਆ ਰਿਹਾ ਹੈਗਾ ਅਤੇ ਵਿਦਿਆਰਥੀਆਂ ਦੇ ਲਈ ਇੱਕ ਕੂਲਰ ਵੀ ਕਿਸੇ ਦਾਨੀ ਸੱਜਣ ਨੇ ਕੂਲਰ ਦਾਨ ਕੀਤਾ, ਜਿਹਦੇ ਨਾਲ ਵਿਦਿਆਰਥੀ ਠੰਡਾ ਪਾਣੀ ਪੀ ਰਹੇ ਹੈ। ਉਸ ਕੂਲਰ ਨੂੰ ਜਿਹੜਾ ਸੀਗਾ ਉਹ ਇਸ ਸਕੂਲ ਦੀ ਹੀ ਇੱਕ ਮੈਡਮ ਨੇ, ਮਿਸਿਸ ਕੁਲਦੀਪ ਕੌਰ ਨੇ ਉਸ ਕੂਲਰ ਨੂੰ ਜਿਹੜਾ ਸੀਗਾ ਉਹ ਸੁਰਿੰਦਰ ਕੌਰ ਮੈਡਮ ਨੇ ਉਸ ਨੂੰ ਕੂਲਰ ਦੀ ਜਿਹੜੀ ਰਿਪੇਅਰ ਕਰਾ ਕੇ ਉਹਨੂੰ ਚਾਲੂ ਹਾਲਤ ਵਿੱਚ ਲੈ ਕੇ ਆਂਦਾ ਅਤੇ ਹੁਣ ਬੱਚੇ ਇਸ ਸਕੂਲ ਦੇ ਵਿਦਿਆਰਥੀ ਕੂਲਰ ਤੋਂ ਠੰਡਾ ਪਾਣੀ ਪੀ ਰਹੇ ਆ। ਉਹ ਇਹ ਸਾਰੇ ਉਪਰਾਲੇ ਟਰਸਟ ਦੇ ਆ।
ਹੋਰ ਕਿਹੜੇ ਪ੍ਰੋਜੈਕਟ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਲਿਆਂਦੇ ਜਾ ਰਹੇ ਟਰਸਟ ਵੱਲੋਂ?
ਟਰਸਟ ਵੱਲੋਂ ਜਿਹੜੇ ਫਿਲਹਾਲ ਚੱਲਦਾ ਪਿਆ ਹੈਗਾ, ਹਾਲੇ ਪਿਛਲੇ ਤਿੰਨ ਸਾਲਾਂ ਤੋਂ ਚੱਲਦਾ ਪਿਆ ਹੈਗਾ, ਉਹ ਫਿਫਥ ਕਲਾਸ ਦੇ ਬੱਚਿਆਂ ਨੂੰ ਜਿਹੜਾ ਨਵੋਦਿਆ ਵਿਦਿਆਲੇ, ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਸਪੈਸ਼ਲ ਕੋਚਿੰਗ ਦਿੱਤੀ ਜਾ ਰਹੀ ਹੈ, ਜਿਹਦੇ ਲਈ ਕਿ ਇੱਕ ਯੋਗ teacher, M S C mathematics teacher hire ਕੀਤਾ ਹੋਇਆ, ਜਿਸ ਨੂੰ ਕਿ ਤਨਖਾਹ ਟਰਸਟ ਵੱਲੋਂ ਹੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਿਹੜਾ ਇੱਕ ਵਿਦਿਆਰਥੀਆਂ ਨੂੰ ਅਸੀਂ ਬੂਸਟ ਕਰਨ ਦੇ ਲਈ ਕਿ ਉਹ ਪੜ੍ਹਾਈ ਵਿੱਚੋਂ ਹੀ ਨਾ ਛੱਡ ਜਾਣ, ਅਸੀਂ ਹਰ ਬੱਚੇ ਨੂੰ ਪੰਜਵੀਂ ਤੋਂ ਬਾਅਦ, ਜਦੋਂ ਕਿ ਬੱਚਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਾਂਦਾ ਹੈ ਜਾਂ ਕੋਈ ਪੋਲੀਟੈਕਨਿਕ ਕਰਦਾ ਹੈ, ਕੋਈ ਡਿਗਰੀ ਕਰਦਾ ਹੈ, ਉਸ ਬੱਚੇ ਨੂੰ ਅਸੀਂ ਕੋਈ ਇੱਕ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦੇਣਾ ਸ਼ੁਰੂ ਕੀਤਾ ਹੈ, ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਲਾਲਚ ਨਹੀਂ ਅਸੀਂ ਇਸ ਨੂੰ ਕਹਿ ਸਕਦੇ, ਅਸੀਂ ਇਸ ਨੂੰ ਪ੍ਰਾਈਜ਼ ਕਹਿ ਸਕਦੇ ਹਾਂ ਕਿ ਬੱਚਿਓ, ਤੁਸੀਂ ਪੜ੍ਹਾਈ ਆਪਣੀ ਜਾਰੀ ਰੱਖੀ, ਇਹ ਲਓ ਸਾਡੇ ਵੱਲੋਂ ਇੱਕ ਛੋਟਾ ਜਿਹਾ ਇਨਾਮ ਤੁਹਾਨੂੰ ਅਸੀਂ ਦਿੱਤਾ ਜਾ ਰਿਹਾ ਹੈਗਾ ਅਤੇ ਤੁਸੀਂ ਇਸ ਤੋਂ ਬਾਅਦ ਲਗਾਤਾਰ ਪੜ੍ਹਦੇ ਜਾਓ ਤੇ ਤੁਹਾਨੂੰ ਲਗਾਤਾਰ ਇਨਾਮ ਦਿੱਤਾ ਜਾਵੇਗਾ। ਸੋ ਇਹ ਛੋਟੀ ਛੋਟੀ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਟਰਸਟ ਵੱਲੋਂ ਕੀਤੀਆਂ ਜਾ ਰਹੀਆਂ ਹੈਗੀਆਂ। ਕੋਈ ਵੀ ਰਿਪੇਅਰ ਵਰਕ ਜੇਕਰ ਇਸ ਸਕੂਲ ਨੂੰ ਲੋੜੀਂਦਾ ਹੁੰਦਾ ਹੈਗਾ ਆ, ਉਹ ਵੀ ਟਰਸਟ ਕਰਦਾ ਆ। ਕੋਈ ਟੇਬਲ ਚੇਅਰ ਦੀ ਕਮੀ ਆਉਂਦੀ ਆ, ਉਹ ਵੀ ਟਰਸਟ ਕਰਦਾ ਆ। ਪਿੱਛੇ ਜੇ ਸਾਊਂਡ ਸਿਸਟਮ ਲੈ ਕੇ ਦਿੱਤਾ ਕਿ ਵਿਦਿਆਰਥੀਆਂ ਨੂੰ ਇਕੱਠ ਨੂੰ ਸੰਬੋਧਨ ਕਰਨ ਦੇ ਲਈ ਲਾਊਡ ਸਪੀਕਰ ਦੀ ਲੋੜ ਪੈਂਦੀ ਹੈ, ਮਾਈਕ ਲੈ ਕੇ ਦਿੱਤਾ। ਸੋ ਇਸ ਤਰ੍ਹਾਂ ਦੀਆਂ ਜੋ ਵੀ ਟਰਸਟ ਦੇ ਧਿਆਨ ਦੇ ਵਿੱਚ ਆਉਂਦਾ ਹੈ ਕਿ ਇਹ ਸਕੂਲ ਦੇ ਵਿੱਚ ਇਹ ਚੀਜ਼ ਲੋੜੀਂਦੀ ਹੈ, ਉਦੋਂ ਹੀ ਟਰਸਟ ਇਹਨਾਂ ਨੂੰ ਨਾਲ ਦੀ ਨਾਲ ਹੀ ਉਹ ਚੀਜ਼ ਉਪਲਬਧ ਕਰਵਾ ਦਿੰਦਾ ਹੈ।
ਜੋ ਪੁੱਛੀ ਜਾਣਾ ਤੁਸੀਂ ਜਵਾਬ ਦੇਈ ਜਾਣਾ ਜੀ।
ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਬਲੀ ਹੈ ਜੀ ਮੇਰਾ ਨਾਮ।
ਅਰੇ, ਇੱਥੇ ਇੱਥੇ ਬੋਲੋ। ਕੀ ਨਾਮ ਹੈ ਜੀ?
ਬਬਲੀ।
ਬਬਲੀ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਹਾਂਜੀ, ਅਸੀਂ ਪ੍ਰੀਤ ਨਗਰ ਹੁਸ਼ਿਆਰਪੁਰ।
ਅੱਛਾ ਜੀ, ਤੁਹਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ?
ਹਾਂਜੀ, ਇੱਥੇ ਪੜ੍ਹੇ ਮੇਰੇ ਬੱਚੇ, ਪਹਿਲੇ ਦੋ ਪੜ੍ਹੇ ਸੀ, ਹੁਣ ਇੱਕ ਪੜ੍ਹਦਾ ਪਿਆ।
ਅੱਛਾ ਜੀ।
ਹਾਂਜੀ, ਉਹ ਅੱਗੇ ਚੱਲ ਗਏ। ਇਹਨਾਂ ਦੀ ਮਿਹਰਬਾਨੀ ਨਾਲ ਹੀ ਸਾਰਾ ਕੁਛ ਹੋਇਆ। ਪਹਿਲੇ ਸਾਡੇ ਬੱਚੇ ਸਕੂਲ ਇੰਨਾ ਨਹੀਂ ਆਉਂਦੇ ਸੀਗੇ, ਹੁਣ ਇਹ ਸਮਝਾਉਂਦੇ ਆ ਸਾਨੂੰ ਪੜ੍ਹਾਈ ਬਾਰੇ, ਸਾਨੂੰ ਦੱਸਦੇ ਆ ਵੀ ਪੜ੍ਹਨਾ ਬਹੁਤ ਜ਼ਰੂਰੀ ਆ, ਤਾਂ ਅਸੀਂ ਪੜ੍ਹਦੇ ਬੱਚਿਆਂ ਨੂੰ ਸਕੂਲ ਭੇਜਦੇ ਆ ਅਤੇ ਅੱਗੇ ਤੋਂ ਕਾਫੀ ਫਾਇਦਾ ਹੋ ਗਿਆ ਸਾਡੇ ਬੱਚਿਆਂ ਨੂੰ, ਥੋੜ੍ਹਾ ਬੋਲਣ ਦਾ ਵੀ ਸਾਰਾ ਕੁਛ ਢੰਗ ਆਉਂਦਾ ਜਾਂਦਾ, ਅੱਗੇ ਪੜ੍ਹਾਈ 'ਚ ਵੀ ਥੋੜ੍ਹਾ ਧਿਆਨ ਕਰਦੇ ਆ।
ਹੂੰ ਹੂੰ
ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰੀਆ ਕਰਦੇ ਆ ਵੀ ਸਾਡੇ ਬੱਚਿਆਂ ਦਾ ਜਿਹੜਾ ਅੱਗੇ ਤੋਂ ਅੱਗੇ ਸੋਚਦੇ ਆ, ਬਹੁਤ ਸੋਚਦੇ ਆ ਸਕੂਲਾਂ ਦੇ ਬਾਰੇ, ਵਰਦੀਆਂ, ਕੁਛ ਵੀ ਸਾਨੂੰ ਮੁਸ਼ਕਲ ਹੋਵੇ ਤਾਂ ਉਹਨਾਂ ਨੇ ਕਿਹਾ ਆ ਬਹਾਦਰ ਸਰ ਨੇ ਵੀ ਮੈਨੂੰ ਦੱਸਣਾ, ਅਸੀਂ ਦੱਸਦੇ ਉਹਨਾਂ ਨੂੰ, ਉਹ ਸਾਡੀ ਮੁਸ਼ਕਲ ਹੱਲ ਕਰਦੇ ਆ।
ਹੂੰ ਹੂੰ ਹੂੰ
ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਹੂੰ। ਤੇ ਕੀ ਸੰਸਥਾ ਦਾ ਨਾਂ ਕੀ ਹੈ ਜੀ, ਇਹ ਜਿਹੜੀ ਸੰਸਥਾ ਅ, ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਮੈਂ ਸੰਸਥਾ ਦਾ?
ਗੁਰੂ ਨਾਨਕ ਐਜੂਕੇਸ਼ਨ ਟਰਸਟ।
ਹੂੰ ਹੂੰ ਤੇ ਅ, ਕ- ਬੱਚਿਆਂ 'ਚ ਹੁਣ ਕਿੰਨਾ ਕੁ ਜਿਹੜਾ ਚਾਅ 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 ਦੇ ਨਾਲ ਆਉਂਦੇ, ਚਾਈਂ ਚਾਈਂ ਕਿ ਅ, ਕਿੰਨਾ ਕੁ ਉਤਸ਼ਾਹ ਹੁੰਦਾ ਸਕੂਲ ਆਉਣ ਵੇਲੇ?
ਬਹੁਤ ਜੀ, ਉਹ ਸਵੇਰੇ ਉੱਠ ਕੇ ਉਹਨਾਂ ਨੂੰ ਸਕੂਲ ਦੀ ਬਸ ਸ਼ੌਕ ਹੁੰਦੀ ਹੈ ਵੀ ਉਹਨਾਂ ਨੂੰ ਹੋਰ ਕੁਛ ਨਹੀਂ, ਮੰਮੀ ਸਕੂਲ ਜਾਣਾ। ਸਵੇਰੇ ਉੱਠ ਕੇ ਉਹਨਾਂ ਨੇ ਨਹਾ ਕੇ ਵਰਦੀ ਪਾ ਕੇ ਬਸ ਸਕੂਲ ਆਉਣਾ, ਇੱਦਾਂ ਉਹ ਚਾਹੁੰਦੇ ਆ।
ਹੂੰ
ਬਾਕੀ ਹੋਰ ਉਹਨਾਂ ਨੂੰ ਕੋਈ ਸੋਚ ਨਹੀਂ ਹੁੰਦੀ ਕੋਈ।
ਟਰਸਟ ਤੋਂ ਟਰਸਟ ਦੇ ਇਸ ਇਲਾਕੇ 'ਚ ਆਪਣੀਆਂ ਸੇਵਾਵਾਂ ਦੇਣ ਤੋਂ ਪਹਿਲਾਂ ਅ, ਬੱਚੇ ਪੜ੍ਹਨ 'ਚ ਕਿੰਨਾ ਕੁ ਧਿਆਨ ਦਿੰਦੇ ਸੀਗੇ?
ਪਹਿਲੇ ਬਹੁਤ ਘੱਟ ਸੀਗੇ ਅਤੇ ਹੁਣ ਬਹੁਤ ਜ਼ਿਆਦਾ ਪੜ੍ਹਾਈ ਕਰਨਾ ਚਾਹੁੰਦੇ ਆਪਣੇ ਦਿਲੋਂ ਹੀ। ਅਸੀਂ ਨਾ ਵੀ ਕਹੀਏ ਨਾ ਕਰਦੇ ਤਾਂ ਵੀ ਉਹ ਸੋਚਦੇ ਆ ਵੀ ਅਸੀਂ ਪੜ੍ਹਨ ਜਾਣਾ, ਉਹਨਾਂ ਦੀ ਵੀ ਆਪਣੀ ਇਹ ਹੈ ਵੀ ਜ਼ਰੂਰੀ ਪੜ੍ਹਨਾ ਹੀ ਆ।
ਹੂੰ ਹੂੰ ਕੀ ਕੰਮ ਕਾਰੋਬਾਰ ਜਿਹੜਾ ਇਲਾਕਾ ਸਾਰਾ ਦੱਸਦੇ ਵੀ ਸਲਮ ਏਰੀਆ, ਝੁੱਗੀ ਝੌਂਪੜੀ ਵਾਲਾ ਇਲਾਕਾ, ਕੀ ਕੰਮ ਕਾਰ ਕੀ ਕਰਦੇ ਨੇ ਜ਼ਿਆਦਾਤਰ ਲੋਕ ਇੱਥੋਂ ਦੇ?
ਇਹ ਆਪਣਾ ਹੀ ਕਰਦੇ ਆ ਜੀ, ਲੁਹਾਰ ਹੈ, ਸ਼ਿਕਲੀਗਰ ਲੁਹਾਰ।
ਹੂੰ
ਅਸੀਂ ਆਪਣਾ ਹੀ ਕਰਦੇ ਸੀ, ਬਾਲਟੀਆਂ ਦਾ, ਕੁਰਸੀਆਂ ਦਾ ਕੰਮ ਕਰਦੇ। ਹੁਣ ਬੱਚੇ ਪੜ੍ਹ ਕੇ ਉਹ ਅਸੀਂ ਕਹਿੰਦੇ ਆ ਬਦਲਣ, ਅੱਗੇ ਉਹਨਾਂ ਦਾ ਕਾਰੋਬਾਰ ਉਹ ਜਿੱਦਾਂ ਚਾਹੁੰਦੇ ਆ ਸਰ, ਉੱਦਾਂ ਹੋਣ ਤਾਂ ਵਧੀਆ, ਸਾਨੂੰ ਵੀ ਠੀਕ ਲੱਗਦਾ ਜੀ।
ਹੂੰ ਹੂੰ ਤੁਹਾਨੂੰ ਹੁਣ ਲੱਗਦਾ ਕਿ ਤੁਹਾਡੇ ਸੁਪਨੇ ਪੂਰੇ ਹੋ ਜਾਣਗੇ ਟਰਸਟ ਵੱਲੋਂ ਕੀਤੇ ਉਪਰਾਲਿਆਂ ਸਦਕਾ?
ਹਾਂਜੀ, ਸਾਨੂੰ ਬਹੁਤ ਉਮੀਦ ਹੈ ਤੇ ਇਹਨਾਂ 'ਤੇ ਵੀ ਇਹਨਾਂ ਨੇ ਸਾਡੇ ਬੱਚਿਆਂ ਨੂੰ ਅੱਗੇ ਪੜ੍ਹਾ ਕੇ ਅਤੇ ਅੱਗੇ ਇਹਨਾਂ ਦੀ ਜ਼ਿੰਦਗੀ ਬਦਲਾਉਣੀ ਆ।
ਦੋ ਬੱਚੇ ਤੁਹਾਡੇ ਇੱਥੋਂ ਪੜ੍ਹ ਕੇ ਅੱਗੇ ਸਕੂਲ ਚਲੇ ਗਏ, ਹੁਣ ਇੱਕ ਬੱਚਾ ਤੁਹਾਡਾ ਇੱਥੇ ਪੜ੍ਹ ਰਿਹਾ।
ਹਾਂਜੀ, ਅੱਗੇ ਚੱਲ ਗਏ। ਹਾਂਜੀ, ਇੱਕ ਪੜ੍ਹ ਰਿਹਾ।
ਠੀਕ ਹੈ ਜੀ। ਕੋਈ ਸਰਕਾਰ ਤੋਂ ਅਪੀਲ ਮੰਗ ਕਰਨੀ ਚਾਹੋਗੇ ਕਿ ਹੋਰ ਸਹੂਲਤਾਂ ਵੀ ਇਸ ਸਕੂਲ ਨੂੰ, ਇਸ ਇਲਾਕੇ ਨੂੰ ਦਿੱਤੀਆਂ ਜਾਣ?
ਬਸ ਇਹੀ ਚਾਹੁੰਦੇ ਆ ਵੀ ਬੱਚਿਆਂ ਦੀ ਪੜ੍ਹਾਈ ਕਰਾਓ, ਪੜ੍ਹਨਗੇ ਬੱਚੇ ਤਾਂ ਆਪੇ ਸਾਨੂੰ ਅੱਗੇ ਪਹੁੰਚਾਉਣਗੇ ਉਹ।
ਹੂੰ।
ਬਸ ਇੰਨਾ ਕੁ ਅਸੀਂ ਮੰਗ ਕਰਦੇ ਆ ਵੀ ਬੱਚਿਆਂ ਨੂੰ ਸਾਡੇ ਨੂੰ ਜਿਹੜੀ ਮੁਸ਼ਕਿਲ ਆਉਂਦੀ ਹੈ ਉਹ ਪੜ੍ਹਾਓ, ਪੜ੍ਹਾ ਕੇ ਉਹਨਾਂ ਦੀ ਮੁਸ਼ਕਿਲ ਦੂਰ ਕਰੋ ਜੀ। ਮੈਂ ਪੂਰੀ ਟਰਸਟ ਦਾ ਜੀ ਧੰਨਵਾਦ ਦਿਲੋਂ ਕਰਦੀ ਹਾਂ ਜੋ ਸਾਡੇ ਬੱਚਿਆਂ ਬਾਰੇ ਸੋਚਦੇ ਆ, ਇੰਨਾ ਧਿਆਨ ਰੱਖਦੇ ਆ। ਮੈਡਮਾਂ ਦਾ, ਸਰ ਦਾ, ਬਹਾਦਰ ਸਰ ਦਾ, ਮੈਂ ਨਾਮ ਤਾਂ ਸਾਰਿਆਂ ਦਾ ਨਹੀਂ ਜਾਣਦੀ, ਪਰ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ ਆਪਣੀ ਨਗਰੀ ਵੱਲੋਂ ਵੀ ਸਾਡੇ ਬੱਚਿਆਂ ਨੂੰ ਬਹੁਤ ਅੱਗੇ ਪਹੁੰਚਾਉਂਦੇ ਪਏ ਆ, ਤਾਂ ਅੱਗੇ ਇੰਨਾ ਹੀ ਸਾਥ ਦਿੰਦੇ ਰਹਿਣ। ਧੰਨਵਾਦ ਜੀ ਇਹਨਾਂ ਦਾ।